NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz ਤੇ। ਦਰਸ਼ਕੋ, ਸਭ ਤੋਂ ਪਹਿਲਾਂ ਅੱਜ ਆਪਾਂ ਗੱਲ ਕਰਾਂਗੇ ਦੇਸ਼ ਦੀ ਆਜ਼ਾਦੀ ਦੇ ਸ਼ਹੀਦਾਂ ਦੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਅੱਖਾਂ ਮੀਟ ਜਾਣ ਤੋਂ ਬਾਅਦ ਜਿਹੜਾ ਵਾ ਪੰਜਾਬ ਅੰਗਰੇਜ਼ਾਂ ਦੇ ਅਧੀਨ ਹੋ ਗਿਆ ਤੇ ਉਸੇ ਦਿਨ ਤੋਂ ਹੀ ਸੂਰਮੇ ਜਿਹੜੇ ਸੀ, ਯੋਧੇ ਸੀਗੇ, ਅੰਗਰੇਜ਼ਾਂ ਤੋਂ ਆਜ਼ਾਦੀ ਲੈਣ ਦੇ ਵਾਸਤੇ ਮੈਦਾਨ ਦੇ ਵਿੱਚ ਕੁੱਦ ਕੁੱਦ ਪਏ। ਭਾਵੇਂ ਬੜਾ ਲੰਮਾ ਸਮਾਂ ਲੱਗਿਆ ਉਹਨਾਂ ਨੂੰ ਪ੍ਰਾਪਤੀ ਕਰਨ ਦੇ ਵਾਸਤੇ। ਤੇ ਸਭ ਤੋਂ ਪਹਿਲੇ ਸ਼ਹੀਦ ਨੇ ਭਾਈ ਮਹਾਰਾਜ ਸਿੰਘ ਜੀ। ਭਾਈ ਮਹਾਰਾਜ ਸਿੰਘ ਜੀ ਪੰਜ ਜੁਲਾਈ ਅਠਾਰਾਂ ਸੌ ਛਪੰਜਾ ਈਸਵੀ ਨੂੰ ਸਿੰਗਾਪੁਰ ਦੀ ਜੇਲ੍ਹ ਦੇ ਵਿੱਚ ਜਲਾਵਤਨ ਦੇ ਸਮੇਂ ਸ਼ਹੀਦ ਹੋਏ, ਜਿੱਥੇ ਅੱਜ ਬਹੁਤ ਸਾਰਾ ਬਹੁਤ ਵਧੀਆ ਜਿਹੜਾ ਗੁਰਦੁਆਰਾ ਸਥਾਪਿਤ ਆ। ਭਾਈ ਵੀਰ ਸਿੰਘ ਜੀ ਨਰੰਗਾਬਾਦੀ, ਜਿਨ੍ਹਾਂ ਨੂੰ ਸਿੱਖ ਫੌਜ ਨੇ ਹੀ ਸ਼ਹੀਦ ਕਰਤਾ ਸੀ ਉਹਨਾਂ ਦੇ ਸਾਥੀਆਂ ਸਮੇਤ। ਉਸ ਤੋਂ ਬਾਅਦ ਨਰੰਗਾਬਾਦ ਡੇਰੇ ਦੀ ਜਿਹੜੀ ਜ਼ਿੰਮੇਵਾਰੀ ਆ ਭਾਈ ਮਹਾਰਾਜ ਸਿੰਘ ਜੀ ਦੇ ਕੋਲ ਆ ਗਈ। ਇਹਨਾਂ ਦਾ ਪਹਿਲਾ ਨਾਂ ਨਿਹਾਲ ਸਿੰਘ ਸੀ ਤੇ ਬਾਬਾ ਵੀਰ ਸਿੰਘ ਜੀ ਨੇ ਇਹਨਾਂ ਦਾ ਨਾਂ ਭਗਵਾਨ ਸਿੰਘ ਰੱਖਿਆ ਸੀ। ਪਰ ਇਹ ਜਦੋਂ ਵੀ ਕੋਈ ਆਉਂਦਾ ਸੀ ਲੰਗਰ ਦੇ ਵਿੱਚ ਡਿਊਟੀ ਹੁੰਦੀ ਤੇ ਮਹਾਰਾਜ ਜੀ ਕਹਿ ਕੇ ਵੀ ਚਲੋ ਛਕੋ ਜੀ ਮਹਾਰਾਜ ਜੀ ਪ੍ਰਸ਼ਾਦਾ ਛਕੋ, ਤੇ ਇਹਨਾਂ ਦਾ ਨਾਂ ਹੀ ਮਹਾਰਾਜ ਸਿੰਘ ਪੈ ਗਿਆ ਸੀ। ਤੇ ਇਹਨਾਂ ਨੇ ਬੜੀ ਵੱਡੀ ਲੜਾਈ ਜਿਹੜੀ ਲੜੀ। ਇਹਨਾਂ ਦੀ ਕੋਸ਼ਿਸ਼ ਸੀ ਕਿ ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣੀ ਜਿੰਦਾ ਨੂੰ ਅੰਗਰੇਜ਼ਾਂ ਦੇ ਕਬਜ਼ੇ ਦੇ ਵਿੱਚੋਂ ਛਡਾਇਆ ਜਾਵੇ। ਬੜੀਆਂ ਕੋਸ਼ਿਸ਼ਾਂ ਕੀਤੀਆਂ। ਅੰਗਰੇਜ਼ਾਂ ਨੂੰ ਪਹਿਲਾਂ ਪਤਾ ਲੱਗਣ ਕਰਕੇ ਜਿਹੜੀ ਸਾਰੀ ਸਾਜ਼ਿਸ਼ ਸੀ ਉਹ ਜਿਹੜੀ ਆ ਅੰਗਰੇਜ਼ਾਂ ਨੂੰ ਪਤਾ ਲੱਗ ਗਿਆ ਤੇ ਕਾਮਯਾਬ ਨਹੀਂ ਹੋਈ। ਸ਼ਾਲੀਮਾਰ ਦੇ ਵਿੱਚ ਮੀਟਿੰਗ ਸੀ ਹੋਣੀ ਸੀ ਤੇ ਉੱਥੇ ਇਹਨਾਂ ਦਾ ਇਰਾਦਾ ਸੀ ਕਿ ਜਿਹੜੇ ਉਸ ਦੇ ਅਫਸਰ ਨੇ ਉਹਨਾਂ ਨੂੰ ਮਾਰ ਮੁਕਾਇਆ ਜਾਵੇ ਤੇ ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣੀ ਜਿੰਦਾ ਨੂੰ ਅੰਗਰੇਜ਼ਾਂ ਦੀ ਜਿਹੜੀ ਇੱਕ ਸਭ ਦੀ ਕੈਦ ਆ ਉਹਨਾਂ ਚੋਂ ਛੁਡਾ ਲਿਆ ਜਾਵੇ। ਤੇ ਇਸੇ ਤਰ੍ਹਾਂ ਹੀ ਇਹਨਾਂ ਨੇ ਮੁਲਤਾਨ ਦੇ ਵਿੱਚ ਵੀ ਕਾਫੀ ਬਗਾਵਤਾਂ ਕਰਨ ਦੀ ਕੋਸ਼ਿਸ਼ ਕੀਤੀ ਤੇ ਮੁੜ ਕੇ ਗੁਜਰਾਤ ਦੇ ਵਿੱਚ ਵੀ ਕਾਫੀ ਜੰਗਾਂ ਲੜੀਆਂ, ਪਰ ਕਾਮਯਾਬੀ ਨਾ ਮਿਲੀ ਤੇ ਕਾਫੀ ਅੰਗਰੇਜ਼ਾਂ ਦਾ ਜਿਹੜਾ ਹੀ ਇਹਨਾਂ ਨੇ ਨੁਕਸਾਨ ਕੀਤਾ। ਇਹਨਾਂ ਨੇ ਮਾਝੇ ਦੇ ਇਲਾਕੇ ਦੇ ਵਿੱਚ, ਦੁਆਬੇ ਦੇ ਇਲਾਕੇ ਦੇ ਵਿੱਚ ਬਹੁਤ ਵੱਡੀ ਜਿਹੜੀ ਫੌਜ ਖੜ੍ਹੀ ਕਰ ਲਈ। ਅੰਗਰੇਜ਼ ਇਹਨਾਂ ਤੋਂ ਥਰ ਥਰ ਕੰਬਦੇ ਸੀ ਤੇ ਇਸੇ ਤਰ੍ਹਾਂ ਹੀ ਉਨੱਤੀ ਦਸੰਬਰ ਅਠਾਰਾਂ ਸੌ ਉਣੰਜਾ ਨੂੰ ਇਹ ਆਦਮਪੁਰ ਦੇ ਲਾਗਿਓਂ ਇੱਕ ਚੰਗੀ ਦੇ ਵਿੱਚੋਂ ਫੜੇ ਗਏ, ਜਿੱਥੇ ਇਹਨਾਂ ਦੀ ਮੀਟਿੰਗ ਸੀ। ਉੱਥੇ ਇਹਨਾਂ ਦੇ ਕੋਲੇ ਕੋਈ ਹਥਿਆਰ ਨਹੀਂ ਸੀਗਾ, ਕਿਉਂਕਿ ਕਈ ਵਾਰ ਉਹ ਨਿਰਮਲੇ ਸੰਤਾਂ ਦੇ ਜਾਂ ਭੇਸ ਦੇ ਵਿੱਚ ਵਿਚਰਦੇ ਸੀਗੇ ਕਿ ਕਿਸੇ ਨੂੰ ਪਤਾ ਨਾ ਲੱਗ ਜੇ। ਅੰਗਰੇਜ਼ਾਂ ਦੇ ਨੇ ਬੜੀ ਵੱਡੀ ਤਾਕਤ ਇਹਨਾਂ ਨੂੰ ਫੜਨ ਦੇ ਵਾਸਤੇ ਚੁੱਕੀ ਹੋਈ ਸੀ ਤੇ ਦਸ ਹਜ਼ਾਰ ਰੁਪਇਆ ਉਸ ਟਾਈਮ 'ਤੇ ਇਹਨਾਂ ਦਾ ਇਨਾਮ ਵੀ ਰੱਖਿਆ ਹੋਇਆ ਸੀਗਾ ਕਿ ਜਿਹੜਾ ਇਹਨਾਂ ਦੀ ਸੂਹ ਦੇਵੇ, ਪਰ ਕਿਸੇ ਦੀ ਸੂਹ 'ਤੇ ਇਹ ਜਿਹੜੇ ਸੀਗੇ ਉਨੱਤੀ ਦਸੰਬਰ ਅਠਾਰਾਂ ਸੌ ਉਣੰਜਾ ਨੂੰ ਗ੍ਰਿਫਤਾਰ ਹੋ ਗਏ ਤੇ ਅੰਗਰੇਜ਼ ਇਹਨਾਂ ਤੋਂ ਇੰਨਾ ਡਰਦੇ ਸੀ ਕਿ ਥੋੜ੍ਹਾ ਸਮਾਂ ਹੀ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਬਾਅਦ ਦੇ ਵਿੱਚ ਕਲਕੱਤੇ ਤੇ ਕਲਕੱਤਿਆਂ ਤੋਂ ਜਿਹੜਾ ਸੀਗਾ ਉੱਥੇ ਲੈ ਜਾਏ ਗਏ ਆਪਣੇ ਸਿੰਗਾਪੁਰ ਦੀ ਜੇਲ੍ਹ ਦੇ ਵਿੱਚ। ਬੜੀ ਛੋਟੀ ਜਿਹੀ ਕੋਠੜੀ ਦੇ ਵਿੱਚ ਰੱਖਿਆ, ਜਿੱਥੇ ਕਿ ਕੋਈ ਹਨੇਰ ਕੋਠੜੀ ਦੇ ਵਿੱਚ ਰੱਖਿਆ। ਕਈ ਤਰ੍ਹਾਂ ਦੀਆਂ ਬਿਮਾਰੀਆਂ ਫਿਰ ਇਹਨਾਂ ਨੂੰ ਲੱਗ ਗਈਆਂ ਤੇ ਇਹਨਾਂ ਦੀ ਕੁਝ ਸਮਾਂ ਪਹਿਲਾਂ ਨਿਗਾਹ ਵੀ ਜਾਂਦੀ ਰਹੀ, ਕਈ ਦੰਦਾਂ ਦੀਆਂ ਬਿਮਾਰੀਆਂ ਲੱਗ ਗਈਆਂ, ਕੈਂਸਰ ਦੀ ਬਿਮਾਰੀ ਲੱਗ ਗਈ, ਹੋਰ ਵੀ ਬਹੁਤ ਸਾਰੀ ਬਿਮਾਰੀਆਂ ਦੇ ਨਾਲ ਅੰਤ ਨੂੰ ਜਿਹੜੇ ਜੂਝਦੇ ਹੋਏ ਪੰਜ ਜੁਲਾਈ ਅਠਾਰਾਂ ਸੌ ਛਪੰਜਾ ਨੂੰ ਸ਼ਹੀਦ ਹੋ ਗਏ। ਭਾਵੇਂ ਆਪਾਂ ਗਿਣਦੇ ਹਾਂ ਕਿ ਅਠਾਰਾਂ ਸੌ ਛਪੰਜਾ ਦਾ ਪਹਿਲਾ ਗਦਰ ਤੇ ਉਸ ਤੋਂ ਪਹਿਲਾਂ ਵੀ ਜਿਹੜੀ ਲੜਾਈ ਆ ਅੰਗਰੇਜ਼ਾਂ ਨੂੰ ਇੱਥੋਂ ਕੱਢਣ ਦੇ ਵਾਸਤੇ ਚੱਲਦੀ ਰਹੀ ਹੈ ਤੇ ਮੈਨੂੰ ਲੱਗਦਾ ਵੀ ਇਹ ਜੰਗ ਆਜ਼ਾਦੀ ਦੇ ਪਹਿਲੇ ਸ਼ਹੀਦ ਨੇ ਜਿਨ੍ਹਾਂ ਦੇ ਬਾਰੇ ਇੰਨਾ ਪ੍ਰਚਾਰ ਨਹੀਂ ਹੋਇਆ। ਹੁਣ ਜ਼ਰੂਰ ਮਾੜੀਆਂ ਮੋਟੀਆਂ ਸੰਸਥਾਵਾਂ ਨੇ ਜਿਹੜਾ ਇਹ ਸਟੈਪ ਚੁੱਕਿਆ ਵਾ ਤੇ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਮਹਾਰਾਜ ਸਿੰਘ ਨੇ ਪੰਜ ਜੁਲਾਈ ਅਠਾਰਾਂ ਸੌ ਛਪੰਜਾ ਨੂੰ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਹੈ। ਤੇ ਅਸੀਂ ਐਨ ਆਰ I T V ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉਹਨਾਂ ਦੀ ਕੁਰਬਾਨੀ ਨੂੰ ਸਲਾਮ ਕਰਦੇ ਹਾਂ। ਅੰਗਰੇਜ਼ਾਂ ਨੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੂੰ ਬੜੇ ਲਾਲਚ ਦੇ ਕੇ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਆਪਣੇ ਨਾਲ ਲਾਇਆ ਜਾਵੇ, ਪਰ ਆਜ਼ਾਦੀ ਦੇ ਪਰਵਾਨੇ ਕਦੋਂ ਮੰਨਦੇ ਨੇ। ਉਹਨਾਂ ਨੇ ਸ਼ਹਾਦਤ ਦਾ ਜਾਮ ਪੀ ਲਿਆ ਪਰ ਅੰਗਰੇਜ਼ਾਂ ਦੀ ਇੱਕ ਨਹੀਂ ਮੰਨੀ। ਤੇ ਸੋ ਦਰਸ਼ਕੋ, ਜੇ ਆਪਾਂ ਅੱਜ ਦੀ ਸਿਆਸਤ ਦੀ ਗੱਲ ਕਰੀਏ ਤੇ ਅੱਜ ਦੀ ਸਿਆਸਤ ਕਿੱਥੇ ਖੜ੍ਹੀ ਆ ਤੇ ਦੇਸ਼ ਭਗਤਾਂ ਨੇ ਕਿੰਨੀਆਂ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ, ਤੇ ਕਈ ਵਾਰ ਬੜਾ ਸ਼ਰਮ ਹੀ ਮਹਿਸੂਸ ਹੁੰਦੀ ਆ ਕਿ ਕਿੱਥੇ ਸਾਡੇ ਉਹ ਦੇਸ਼ ਭਗਤ, ਕਿੱਥੇ ਉਹ ਸਾਡੇ ਪੁਰਾਣੇ ਲੀਡਰ ਜਿਹੜੇ ਕਰਨੀ ਤੇ ਕਹਿਣੀ ਦੇ ਪੂਰੇ ਹੁੰਦੇ ਸੀ, ਕਿੱਥੇ ਅੱਜ ਦੇ ਲੀਡਰ ਜਿਹੜੇ ਆਪਣੇ ਲਾਭਾਂ ਦੇ ਪਿੱਛੇ, ਆਪਣੇ ਪਰਿਵਾਰਾਂ ਨੂੰ ਬਚਾਉਣ ਦੇ ਪਿੱਛੇ ਬੜਾ ਕੁਛ ਕਰੀ ਜਾਂਦੇ ਨੇ। ਜੇ ਜਲੰਧਰ ਸੀਟ ਦੀ ਗੱਲ ਕਰੀਏ, ਬੜੇ ਉਤਰਾਅ ਚੜ੍ਹਾਅ ਰਹੇ ਨੇ, ਇੱਕ ਦੂਜੇ ਤੇ ਇਲਜ਼ਾਮ ਦਰ ਇਲਜ਼ਾਮ ਲੱਗ ਰਹੇ ਨੇ। Bhagwant Mann ਤੇ ਜਿਹੜੇ ਰਿਸ਼ਵਤ ਦੇ ਦੋਸ਼, ਪੈਸੇ ਲੈਣ ਦੇ ਦੋਸ਼ ਲੱਗੇ ਸੀ, ਉਹਦੇ ਬਾਰੇ ਜਿੱਥੋਂ ਖੁੱਲ੍ਹੀ ਬਹਿਸ ਦੀ ਗੱਲਬਾਤ ਆਉਂਦੀ ਆ, ਤਾਂ ਕੱਲ੍ਹ ਜੋ bjp ਦੇ ਉਮੀਦਵਾਰ ਨੇ, ਕਿਤੇ ਆਮ ਆਦਮੀ ਪਾਰਟੀ ਦੇ ਹੀ ਐਮ ਐਲ ਏ ਸੀ ਸਰਦੀਸ਼ ਅੰਗੁਰਾਲ, ਉਹ ਬੈਠੇ ਰਹੇ ਨੇ ਕਿ ਆਓ ਬਹਿਸ ਕਰੀਏ। ਹਾਂ, ਇਸ ਤਰ੍ਹਾਂ ਦੀ ਬਹਿਸ ਦੇ ਵਿੱਚ ਤਾਂ ਸ਼ਾਇਦ ਸੀ ਐਮ ਨੂੰ ਜਾਣਾ ਵੀ ਔਖਾ ਹੋਵੇ, ਕਿਉਂਕਿ ਸੁਰੱਖਿਆ ਦੇ ਵੀ ਕਈ ਕਾਰਨ ਹੁੰਦੇ ਨੇ, ਪਰ ਜ਼ਰੂਰ ਬਹਿਸ ਹੋਣੀ ਚਾਹੀਦੀ ਹੈ। ਸੀ ਐਮ ਨੇ ਵੀ ਬਹਿਸ ਲਲਕਾਰਿਆ ਕਿ ਬਹਿਸ ਲੇਟ ਕਿਉਂ ਹੋਵੇ, ਹੁਣੇ ਹੀ ਲਲਕਾਰੋ ਤੇ ਕੋਈ ਸਾਂਝਾ ਸਮਾਂ ਰੱਖ ਕੇ ਹਜੇ ਵੀ ਜਿਹੜੀ ਬਹਿਸ ਆ ਕਰ ਲੈਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਸੱਚ ਦਾ ਸੱਚ ਸਾਹਮਣੇ ਆ ਸਕੇ। ਉੰਗਰਾਲਾ ਜੀ ਇੱਕ ਪੈਨ ਡਰਾਈਵ ਲਈ ਫਿਰਦੇ ਰਹੇ ਨੇ ਕਿ ਇਹਦੇ ਵਿੱਚ ਕਿਸੇ ਐਮ ਐਲ ਏ ਦੇ ਬਿਆਨ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਉਹਨਾਂ ਜੋ ਉਹ ਜਿਹਤੋਂ ਮਾਨ ਪਰਿਵਾਰ ਨੇ ਰਿਸ਼ਵਤ ਮੰਗੀ ਗਈ ਆ, ਤੇ ਕੀ ਸੱਚ ਆ ਕੀ ਝੂਠ ਆ, ਇਹ ਤਾਂ ਆਹਮੋ ਸਾਹਮਣੇ ਜੇ ਬੈਠ ਜਾਣ ਤਾਂ ਫਿਰ ਤਾਂ ਨਿਤਾਰਾ ਹੋ ਸਕਦਾ ਵਾ। ਤੇ ਕਈ ਵਾਰ ਹੁੰਦਾ ਵੀ ਸਿਰਫ ਇਲਜ਼ਾਮ ਲਾ ਦਿਓ, ਮੁੜ ਕੇ ਆਪੇ ਹੀ ਅਗਲਾ ਸਪਸ਼ਟੀਕਰਨ ਦਿੰਦਾ ਫਿਰੂਗਾ। ਕਈ ਵਾਰ ਇਸ ਤਰ੍ਹਾਂ ਵੀ ਸਿਆਸਤ ਦੇ ਵਿੱਚ ਜਿਹੜੇ ਇਲਜ਼ਾਮ ਲੱਗਦੇ ਨੇ, ਇਲਜ਼ਾਮ ਦੇ ਵਾਸਤੇ ਵੀ ਇਲਜ਼ਾਮ ਲਾਏ ਜਾਂਦੇ ਨੇ। ਇਹ ਕਿੱਥੋਂ ਕੁ ਸੱਚ ਸੱਚ ਆ, ਇਹ ਤਾਂ ਹੁਣ ਜਿਹੜਾ ਜਾਂਚ ਦਾ ਵਿਸ਼ਾ ਤੇ ਜਾਂਚ ਤੋਂ ਬਾਅਦ ਹੀ ਜਿਹੜਾ ਪਤਾ ਲੱਗੂਗਾ। ਇਹ ਜਿਹੜੀ ਲੋਕ ਸੋ ਵੇਖ ਰਹੇ ਸੀ, ਸੋਚ ਰਹੇ ਸੀ ਕਿ ਖੁੱਲ੍ਹੀ ਬਹਿਸ ਹੁੰਦੀ ਵੇਖਾਂਗੇ, ਮੈਨੂੰ ਲੱਗਦਾ ਵੀ ਉਹ ਲੋਕਾਂ ਨੂੰ ਨਸੀਬ ਨਹੀਂ ਹੋਣੀ ਹੈਗੀ ਇਹ ਖੁੱਲ੍ਹੀ ਬਹਿਸ ਜਿਹੜੀ ਆ। ਤੇ ਜੇ ਆਪਾਂ ਗੱਲਬਾਤ ਕਰੀਏ ਬਿਹਾਰ ਦੀ, ਤੇ ਬਿਹਾਰ ਦੇ ਵਿੱਚ ਪੰਦਰਾਂ ਦਿਨਾਂ ਦੇ ਵਿੱਚ ਜਿਹੜੇ ਦਸ ਪੁਲ ਨੇ ਉਹ ਡਿੱਗ ਗਏ ਨੇ। ਜਿਹੜੀ ਹੁਣ ਸੜਕਾਂ ਦੀ ਉਸਾਰੀ ਹੋ ਰਹੀ ਆ, ਪੁਲਾਂ ਦੀ ਉਸਾਰੀ ਹੋ ਰਹੀ ਆ, ਪੰਜਾਬ ਦੇ ਵਿੱਚ ਆ ਉੱਚੀਆਂ ਉੱਚੀਆਂ ਸੜਕਾਂ ਜਿਹੜੀਆਂ ਬਣ ਰਹੀਆਂ ਨੇ, ਇਹਨਾਂ ਦੇ ਵਿੱਚ ਵੀ ਵੇਖਿਆ ਕਿ ਜਿਹੜੀਆਂ ਬੁਰਜੀਆਂ ਤਾਂ ਖੜੀਆਂ ਕਰ ਦਿੰਦੇ ਨੇ ਤੇ ਬੜਾ ਚਿਰ ਮੀਂਹ ਦੇ ਵਿੱਚ ਉਤਰਾ ਹੀ ਉਹ ਜਿਹੜੇ ਉੱਤੇ ਸਰੀਏ ਤਾਂ ਆਉਂਦੇ ਨੇ, ਉਹਨਾਂ ਨੂੰ ਜੰਗਾਲ ਪੈਂਦਾ ਰਹਿੰਦਾ। ਜਦੋਂ ਜੰਗਾਲ ਪੈ ਜਾਂਦਾ ਤਾਂ ਫਿਰ ਜਿਹੜੀ ਉਹਨਾਂ ਦੀ ਪਕੜ ਦੀ ਸ਼ਕਤੀ ਆ ਘੱਟ ਜਾਂਦੀ ਆ। ਤੇ ਜ਼ਰੂਰ ਸਰਕਾਰਾਂ ਨੂੰ ਵੀ ਤੇ ਜਿਹੜੀਆਂ ਕੰਪਨੀਆਂ ਬਣਾਉਣ ਵਾਲੀਆਂ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਤਾਂ ਸਮੇਂ ਸਿਰ ਜਿਹੜੀ ਆ ਤਾਂ ਸਾਰਾ ਕੁਛ ਬਣਾਇਆ ਜਾਵੇ। ਤੇ ਦੂਸਰਾ ਇਹ ਹੁੰਦਾ ਕਿ ਪੂਰੀ ਜਿਹੜਾ ਮਟੀਰੀਅਲ ਲਾਇਆ ਜਾਵੇ, ਪੂਰਾ ਜਿਹੜਾ ਧਿਆਨ ਰੱਖਿਆ ਜਾਵੇ। ਹੁਣ ਪੰਦਰਾਂ ਦਿਨਾਂ ਦੇ ਵਿੱਚ ਦਸਾਂ ਪੁਲਾਂ ਦਾ ਡਿੱਗ ਜਾਣਾ ਆਪਣੇ ਆਪ ਦੇ ਵਿੱਚ ਬੜਾ ਅਹਿਮ ਆ। ਤੇ ਜੇ ਇਸ ਤਰ੍ਹਾਂ ਹੀ ਦੇਸ਼ ਦੇ ਵਿੱਚ ਵਾਪਰਦਾ ਰਿਹਾ ਤਾਂ ਕੀ ਬਣੇਗਾ ਦੇਸ਼ ਦਾ, ਕਿਸ ਪਾਸੇ ਨੂੰ ਜਿਹੜਾ ਦੇਸ਼ ਆ ਜਾ ਰਿਹਾ। ਉਧਰੋਂ ਮੀਂਹ ਦੀ ਭਾਰੀ ਚੇਤਾਵਨੀ ਆ ਤੇ ਹਿਮਾਚਲ ਦੇ ਵਿੱਚ ਕਾਫੀ ਸੜਕਾਂ ਬੰਦ ਨੇ, ਇੱਕ ਸੌ ਪੰਦਰਾਂ ਸੜਕਾਂ ਬੰਦ ਨੇ, ਯੈਲੋ ਅਲਰਟ ਦਿੱਤਾ ਹੋਇਆ। ਅੱਜ ਵੀ ਪੰਜਾਬ ਦੇ ਵਿੱਚ ਵੀ ਭਾਰੀ ਮੀਂਹ ਪੈ ਸਕਦਾ ਵਾ, ਹਿਮਾਚਲ ਦੇ ਵਿੱਚ ਵੀ ਪੈ ਸਕਦਾ ਵਾ। ਤੇ ਪੰਜਾਬ ਸਰਕਾਰ ਨੇ ਦੋ ਸੌ ਬਵੰਜਾ ਕਰੋੜ ਰੁਪਈਏ ਜਿਹੜੇ ਹੜ੍ਹ ਰੋਕਣ ਦੇ ਵਾਸਤੇ ਰੱਖੇ ਨੇ ਤੇ ਹੜ੍ਹ ਰੋਕਣ ਦੇ ਅਗਾਊਂ ਪ੍ਰਬੰਧ ਕਰ ਰਹੀ ਆ। ਹਰ ਸਾਲ ਹੀ ਇਸ ਤਰ੍ਹਾਂ ਹੁੰਦਾ ਵਾ, ਜਦੋਂ ਵੀ ਹੜ੍ਹ ਆਉਂਦੇ ਨੇ ਕਿ ਸਰਕਾਰ ਨੇ ਅਗਾਊਂ ਪ੍ਰਬੰਧ ਕੀਤੇ ਨੇ, ਅਗਾਊਂ ਪ੍ਰਬੰਧ ਕੀਤੇ ਨੇ, ਜਦੋਂ ਹੜ੍ਹ ਆ ਜਾਂਦੇ ਨੇ ਕੋਈ ਅਗਾਊਂ ਪ੍ਰਬੰਧ ਸਾਹਮਣੇ ਨਹੀਂ ਆਉਂਦੇ। ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਇਹਨਾਂ ਨੇ ਮਿੱਟੀ ਪਾਈ ਆ ਤੇ ਕਿੱਥੋਂ ਜਿਹੜੇ ਦਰਿਆ ਨੇ ਖਾਲੇ ਨੇ। ਆਹ ਜਿਹੜਾ ਸਤਲੁਜ ਦਰਿਆ ਦਾ ਪੁਲ ਆ, ਇਹਦੇ ਥੱਲੇ ਮਿੱਟੀ ਕੱਢਣ ਦੀ ਮੰਗ ਬੜੇ ਚਿਰ ਦੀ ਚੱਲ ਰਹੀ ਆ ਕਿ ਉਹਦੇ ਥੱਲੇ ਰੇਤ ਜਮ੍ਹਾਂ ਹੋ ਗਈ ਆ ਤੇ ਡਾਫ ਲਾ ਕੇ ਪਿੱਛੇ ਦਰਿਆ ਟੁੱਟਦਾ ਵਾ। ਤੇ ਮੈਨੂੰ ਨਹੀਂ ਲੱਗਦਾ ਵੀ ਉੱਥੇ ਕੋਈ ਜੋ ਬਹੁਤੀ ਵੱਡੀ ਸਫਾਈ ਨਾ ਕੋਈ ਲੰਘੀਦਾ ਵਾ, ਕੋਈ ਟਰੱਕ ਲੱਗੇ, ਕੋਈ ਉੱਥੋਂ ਮਿੱਟੀ ਚੁਕਾਈ। ਉੱਥੇ ਕਮੇਟੀ ਵੀ ਬਣੀ ਹੋਈ ਆ, ਬੜੀ ਕੋਸ਼ਿਸ਼ ਆ, ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲ ਚੁੱਕੇ ਨੇ ਤੇ ਉਹ ਕੋਈ ਮੈਨੂੰ ਲੱਗਦਾ ਵੀ ਓਡੀ ਕੋਈ ਕਾਰਵਾਈ ਨਹੀਂ। ਤੇ ਇਸੇ ਤਰ੍ਹਾਂ ਹੋਰ ਥਾਵਾਂ ਤੇ ਵੀ ਕੋਈ ਸਾਫ਼ ਸਫਾਈ ਹੁੰਦੀ ਆ ਜਾਂ ਡਰੇਨਾਂ ਦੇ ਵਿੱਚੋਂ ਥੋੜ੍ਹੀ ਬਹੁਤੀ ਗਾਰ ਕੱਢ ਦਿੱਤੀ ਜਾਂਦੀ ਆ, ਮਿੱਟੀ ਕੱਢ ਦਿੱਤੀ ਜਾਂਦੀ ਆ। ਤੇ ਜਿਹੜੇ ਦਰਿਆ ਨੇ, ਦਰਿਆਵਾਂ ਦੀ ਖਲਾਈ ਹੋਣੀ ਵੀ ਬਹੁਤ ਜ਼ਰੂਰੀ ਆ। ਜੇ ਦਰਿਆਵਾਂ ਦੀ ਖਲਾਈ ਹੋਵੇ, ਪਾਣੀ ਦੇ ਲੰਘਣ ਵਾਸਤੇ ਰਾਹ ਸਹੀ ਬਣ ਜੇ, ਤੇ ਮੈਨੂੰ ਲੱਗਦਾ ਵੀ ਹੜ੍ਹਾਂ ਦੇ ਨਾਲ ਇਹਨਾਂ ਜਿਹੜਾ ਨੁਕਸਾਨ ਆ ਉਹ ਨਹੀਂ ਹੋ ਸਕਦਾ। ਸੋ ਸਰਕਾਰ ਨੂੰ ਦੁਬਾਰਾ ਜ਼ਰੂਰ ਇਹਦੇ ਬਾਰੇ ਪ੍ਰਬੰਧਾਂ ਦੇ ਬਾਰੇ ਸੋਚਣਾ ਚਾਹੀਦਾ ਵੀ ਕਿੱਥੇ ਕਿੱਥੇ ਲੋੜ ਆ ਤੇ ਕਿੱਥੇ ਕਿੱਥੇ ਇਹ ਗੱਲਾਂ ਬਾਤਾਂ ਹੋ ਰਹੀਆਂ ਨੇ ਜਾਂ ਨਹੀਂ ਹੋ ਰਹੀਆਂ, ਜਾਂ ਕਿਸ ਤਰ੍ਹਾਂ ਦੀ ਲੋੜ ਆ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ। ਚਾਰ ਕਿਸ਼ਤੀਆਂ ਲੈ ਆਉਣੀਆਂ ਜਾਂ ਫੌਜ ਨੂੰ ਅਲਰਟ ਕਰ ਦੇਣਾ, ਇਹ ਤਾਂ ਹੁੰਦਾ ਬਚਾਅ ਕਾਰਜ। ਜਿਹੜੇ ਪ੍ਰਬੰਧ ਹੁੰਦੇ ਨੇ ਉਹ ਤਾਂ ਇਹ ਹੁੰਦਾ ਵੀ ਕਿੱਥੋਂ ਬੰਨ੍ਹ ਟੁੱਟ ਸਕਦੇ ਨੇ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਜਾਵੇ, ਉਹਨਾਂ 'ਤੇ ਮਿੱਟੀ ਪਾਈ ਜਾਵੇ, ਉਹਨਾਂ ਨੂੰ ਉੱਚਾ ਕੀਤਾ ਜਾਵੇ। ਜਿਵੇਂ ਸਤਲੁਜ ਦਰਿਆ ਦਾ ਬੰਨ੍ਹ ਆ ਜਿਹੜਾ ਗਿੱਦੜਪਿੰਡੀ ਤੋਂ ਫਿਲੌਰ ਤੱਕ ਜਾਂਦਾ, ਉਹਦੇ ਉੱਤੇ ਪੱਕੀ ਸੜਕ ਬਣਾਉਣ ਦੀ ਗੱਲ ਵੀ ਸੀ। ਮੈਨੂੰ ਲੱਗਦਾ ਹਜੇ ਕੋਈ ਸੜਕ ਸੁੜਕ ਤਾਂ ਬਣੀ ਨਹੀਂ, ਪਤਾ ਨਹੀਂ ਪ੍ਰਬੰਧ ਕਿੱਥੇ ਹੋ ਰਹੇ ਨੇ, ਇਹ ਤਾਂ ਸਰਕਾਰਾਂ ਹੀ ਜਾਣਦੀਆਂ ਨੇ। ਤੇ ਨਾ ਹੀ ਸਤਲੁਜ ਦਰਿਆ ਦੀ ਖਲਾਈ ਕਿਤੇ ਹੁੰਦੀ ਦੇਖੀ ਆ ਤੇ ਨਾ ਹੀ ਜਿਹੜੀ ਆਪਣੀ ਬਿਆਸ ਦਰਿਆ ਦੀ, ਕਿਤੇ ਨਜ਼ਰ ਨਹੀਂ ਆਉਂਦੇ, ਕਿਉਂਕਿ ਜੇ ਸਰਕਾਰ ਚਾਹੁੰਦੀ ਸੀ ਵੀ ਅਸੀਂ ਬਹੁਤ ਸਾਰਾ ਕਮੈਸ ਪੈਸਾ ਜਿਹੜਾ ਵਾ ਰੇਤ ਵੇਚ ਕੇ ਕਮਾ ਲੈਣਾ, ਤੇ ਸਰਕਾਰ ਨੂੰ ਚਾਹੀਦਾ ਹੁਣ ਮੌਕਾ ਸੀਗਾ, ਨਾਲੇ ਤਾਂ ਰੇਤ ਕੱਢਦੀ ਉੱਥੋਂ, ਨਾਲੇ ਵੇਚਦੀ, ਪੈਸੇ ਕਮਾਉਂਦੀ, ਤੇ ਨਾਲੇ ਜਿਹੜਾ ਪਾਣੀ ਲੰਘਣ ਵਾਸਤੇ ਰਾਹ ਬਣ ਜਾਂਦਾ ਤੇ ਹੜ੍ਹਾਂ ਦਾ ਜਿਹੜਾ ਸੀ ਖਤਰਾ ਘੱਟ ਜਾਂਦਾ। ਸੋ ਸਰਕਾਰ ਦੇ ਹੁੰਦੇ ਕਈ ਵਾਰ ਹੁੰਦਾ ਕਿ ਅਫਸਰਸ਼ਾਹੀ ਨੇ ਬਣਾਉਣੇ ਹੁੰਦੇ ਨੇ, ਉਹ ਫਾਈਲਾਂ ਦੇ ਵਿੱਚ ਹੀ ਬੜਾ ਬੜੇ ਦਿਨ ਉਲਝ ਜਾਂਦੇ ਨੇ ਤੇ ਇਸ ਤਰ੍ਹਾਂ ਹੀ ਬਸ ਕਰਦਿਆਂ ਕਰਾਉਂਦਿਆਂ ਹੜ੍ਹ ਫੇਰ ਆ ਜਾਂਦੇ ਨੇ, ਫੇਰ ਨੁਕਸਾਨ ਹੋ ਜਾਂਦਾ, ਫੇਰ ਲੋਕਾਂ ਨੂੰ ਬਚਾਉਣਾ ਪੈਂਦਾ, ਸਰ ਸੰਸਥਾਵਾਂ ਨੂੰ ਬਚਾਉਣਾ ਪੈਂਦਾ, ਸਰਕਾਰਾਂ ਦੇ ਵੀ ਖਰਚ ਹੁੰਦੇ ਨੇ, ਫਿਰ ਮੁਆਵਜ਼ੇ ਵੰਡਣੇ ਪੈਂਦੇ ਨੇ। ਇਹੋ ਜਿਹੇ ਦੌਰ ਕਈ ਸਾਲਾਂ ਤੋਂ ਅਸੀਂ ਦੇਖਦੇ ਰਹੇ ਹਾਂ। ਮੈਨੂੰ ਲੱਗਦਾ ਨਹੀਂ ਗਾ ਕਿ ਸਰਕਾਰ ਕਹੀ ਤਾਂ ਜਾਂਦੀ ਆ ਤੇ ਇਹੋ ਜਿਹੇ ਪ੍ਰਬੰਧ ਹੁੰਦੇ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਆ ਕਿ ਅਸੀਂ ਜਿਹੜਾ ਕ੍ਰਾਈਮ ਫ੍ਰੀ ਸਟੇਟ ਬਣਾਉਣਾ ਇਸ ਨੂੰ, ਚੰਗੀ ਗੱਲ ਆ, ਸੁਪਨੇ ਸਿਰਜਣੇ ਕੋਈ ਮਾੜੀ ਗੱਲ ਨਹੀਂ, ਪਰ ਧਰਾਤਲ ਤੇ ਮੈਨੂੰ ਲੱਗਦਾ ਕਿ ਉਹਨਾਂ ਕੁਛ ਨਹੀਂ ਹੋ ਰਿਹਾ। ਨਾ ਤਾਂ ਨਸ਼ਿਆਂ ਨੂੰ ਠੱਲ ਪੈ ਰਹੀ ਆ ਤੇ ਨਾ ਕ੍ਰਾਈਮ ਨੂੰ ਠੰਡ ਪੈ ਰਹੀ ਆ। ਰੋਜ਼ ਕਿਤੇ ਨਾ ਕਿਤੇ ਘਟਨਾਵਾਂ ਵਾਪਰ ਰਹੀਆਂ ਨੇ ਤੇ ਬੇਖੌਫ ਹੋ ਕੇ ਅਪਰਾਧੀ ਜਿਹੜੇ ਅਪਰਾਧ ਨੂੰ ਜਿਹੜੇ ਨਵੇਂ ਸਿਰੇ ਤੋਂ ਸਿਰਜ ਰਹੇ ਨੇ। ਰੋਜ਼ ਵਾਰਦਾਤਾਂ ਹੁੰਦੀਆਂ ਨੇ ਤੇ ਬਹੁਤੀ ਥਾਈਂ ਬੰਦੇ ਫੜੇ ਨਹੀਂ ਜਾਂਦੇ। ਜੇ ਫੜੇ ਜਾਂਦੇ ਨੇ ਤੇ ਕੋਈ ਬਹੁਤਾ ਮੈਨੂੰ ਲੱਗਦਾ ਵੀ ਜੇ ਫੜੇ ਜਾਣ ਹਰੇਕ ਥਾਂ ਵਾਰਦਾਤ ਦੇ ਜਿਹੜੇ ਵਾਰਦਾਤ ਕਰਨ ਵਾਲੇ, ਤੇ ਲੋਕਾਂ ਦੀ ਇੰਨੀ ਉਹਨਾਂ ਲੋਕਾਂ ਦੀ ਇੰਨੀ ਹਿੰਮਤ ਨਾ ਪਵੇ ਜੋ ਗੁਨਾਹ ਕਰਦੇ ਨੇ। ਸੋ ਸਰਕਾਰ ਨੂੰ ਚਾਹੀਦਾ, ਚੰਗੀ ਗੱਲ ਆ, ਕ੍ਰਾਈਮ ਫ੍ਰੀ ਪੰਜਾਬ ਬਣਾਉਣਾ ਚਾਹੀਦਾ ਵਾ, ਪਰ ਉਹਦੇ ਵਾਸਤੇ ਠੋਸ ਜਿਹੜੇ ਉਪਰਾਲੇ ਕਰਨੇ ਚਾਹੀਦੇ ਆ। ਇੱਕ ਲੋਕਾਂ ਦੀ ਸਭ ਤੋਂ ਵੱਡੀ ਹਮਾਇਤ ਪੁਲਿਸ ਤੇ ਜਿਹੜੇ ਲੋਕਾਂ ਦੀ ਦੂਰੀ ਆ ਉਹ ਹਮੇਸ਼ਾ ਬਣੀ ਰਹਿੰਦੀ ਆ, ਉਹ ਕਿਤੇ ਨਾ ਕਿਤੇ ਮਿਟਣੀ ਚਾਹੀਦੀ ਆ, ਕਿਉਂਕਿ ਪੁਲਿਸ ਦਾ ਜਿਹੜਾ ਵਤੀਰਾ ਵਾ ਇਹਨਾਂ ਲੋਕਾਂ ਦੇ ਨਾਲ ਸਹਿਚਾਰ ਵਾਲਾ ਨਹੀਂ ਜਿੰਨਾ ਕਿ ਵਿਦੇਸ਼ਾਂ ਦੇ ਵਿੱਚ ਹੁੰਦਾ ਵਾ। ਤੇ ਇਸੇ ਕਰਕੇ ਜਿਹੜੀ ਅਗਾਊਂ ਸੂਚਨਾ ਵਾ ਪੁਲਿਸ ਨੂੰ ਨਹੀਂ ਮਿਲਦੀ, ਲੋਕ ਡਰਦੇ ਹੁੰਦੇ ਨੇ ਉਹ, ਕਿਉਂਕਿ ਉਹ ਰਿਲੇਸ਼ਨ ਬਣਨਗੇ ਤਾਂ ਹੀ ਆ। ਜਿੰਨਾ ਚਿਰ ਉਹ ਰਿਲੇਸ਼ਨ ਡਿਵੈਲਪ ਨਹੀਂ ਹੁੰਦੇ, ਜਿੰਨਾ ਚਿਰ ਪੁਲਿਸ ਨੂੰ ਲੋਕ ਆਪਣਾ ਨਹੀਂ ਸਮਝਦੇ ਤੇ ਪੁਲਿਸ ਜਿਹੜੀ ਲੋਕਾਂ ਨੂੰ ਆਪਣਾ ਨਹੀਂ ਸਮਝਦੀ ਹੈਗੀ, ਓਨਾ ਚਿਰ ਇਹ ਦੂਰੀਆਂ ਬਣੀਆਂ ਰਹਿਣਗੀਆਂ। ਭਾਵੇਂ ਹੁਣ ਨਵੇਂ ਕਈ ਕਾਨੂੰਨ ਲਾਗੂ ਹੋ ਗਏ ਨੇ ਤੇ ਪਰ ਪੁਲਿਸ ਦਾ ਜਿਹੜਾ ਵਤੀਰਾ ਵਾ ਲੋਕਾਂ ਪ੍ਰਤੀ ਉਹ ਬਦਲਣ ਦੀ ਲੋੜ ਆ ਕਿ ਹਰ ਇੱਕ ਨੂੰ ਸ਼ੱਕ ਦੀ ਨਜ਼ਰ ਦੇ ਨਾਲ ਦੇਖਣਾ ਜਾਂ ਹਰ ਇੱਕ ਤੇ ਰੋਹ ਪਾਉਣਾ, ਇਹ ਜਿਹੜਾ ਪੁਲਿਸ ਦਾ ਵਤੀਰਾ ਲੋਕਾਂ ਨੂੰ ਪਸੰਦ ਨਹੀਂ ਗਾ। ਇਸੇ ਕਰਕੇ ਜਿਹੜੀ ਨੇੜਤਾ ਪੁਲਿਸ ਤੇ ਹੋਰ ਨਹੀਂ ਠੀਕ ਆ। ਲੀਡਰਾਂ ਦੀ ਜਾਂ ਕੁਝ ਸਾਰੇ ਅਫਸਰ ਇੱਕੋ ਜਿਹੇ ਨਹੀਂ ਹੁੰਦੇ, ਕਈ ਅਫਸਰ ਬੜੇ ਵਧੀਆ ਢੰਗ ਦੇ ਨਾਲ ਲੋਕਾਂ ਦੇ ਨਾਲ ਰਹਿੰਦੇ ਨੇ, ਬੜੇ ਸੰਬੰਧ ਉਹਨਾਂ ਦੇ ਚੰਗੇ ਹੁੰਦੇ ਨੇ, ਪਰ ਸਾਰਿਆਂ ਦੇ ਨਹੀਂ। ਜੇ ਸਾਰਿਆਂ ਦੇ ਇਸ ਤਰ੍ਹਾਂ ਚੰਗੇ ਸੰਬੰਧ ਬਣ ਜਾਣ ਤਾਂ ਮੈਨੂੰ ਲੱਗਦਾ ਵੀ ਕ੍ਰਾਈਮ ਨੂੰ ਵੀ ਠੱਲ ਪੈ ਸਕਦੀ ਆ। ਸਭ ਤੋਂ ਵੱਡੀ ਇਸ ਵੇਲੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਜਿਹੜੀ ਸਮਗਲਿੰਗ ਹੋ ਰਹੀ ਹੈ, ਨਸ਼ੇ ਜਿਹੜੇ ਵਿਕ ਰਹੇ ਨੇ, ਉਹਨਾਂ ਨੂੰ ਠੱਲ ਪਾਉਣ ਦੀ ਲੋੜ ਆ। ਮੈਨੂੰ ਲੱਗਦਾ ਵੀ ਜੇ ਨਸ਼ਿਆਂ ਨੂੰ ਠੱਲ ਪੈ ਗਈ ਤੇ ਕਈ ਕ੍ਰਾਈਮ ਜਿਹੜੇ ਆਪਣੇ ਆਪ ਘੱਟ ਜਾਣੇ ਨੇ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ ਤੇ ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the T V N R I. Sat Sri Akal.